ਗੜਹਿ। ਏਕੈ ਸੁਪਨੈ ਸੁਪਨੈ ਦਾਮ ਨ ਛਡਹਿ। ਰਾਜ ਕਮਾਈ ਕਰੀ ਜਿਨ ਥੈਲੀ, ਤਾ ਕੈ ਸੰਗ ਨ ਚੰਚਲ ਚਲੀਆ। ਏਕੈ ਪ੍ਰਾਨ ਪਿੰਡ ਤੇ ਪਿਆਰੀ, ਏਕ ਸੰਚੀ ਤਜ ਬਾਪ ਮਹਤਾਰੀ। ਸੁਤ ਮੀਤ ਭਰਾਤ ਤੇ ਗੋਜੀ, ਤਾ ਕੈ ਨਿਕਟ ਨ ਹੋਈ ਖਲੀਆ। ਹੋਏ ਅਵਧੂਤ ਬੈਠੇ ਲਾਇ ਤਾਰੀ, ਜੋਗੀ ਜਤੀ ਪੰਡਿਤ ਵਿਚਾਰੀ। ਗ੍ਰਿਹ ਮੜੀ ਮਸਾਣੀ ਬਨ ਮਹਿ ਬਸਤੀ, ਓਟ ਤਿਨਾ ਕੈ ਲਾਗੀ ਪਰੀਆ। ਕਾਟੇ ਬੰਧਨ ਠਾਕੁਰ ਜਾ ਕੇ, ਹਰ ਹਰ ਨਾਮ ਵਸਿਓ ਜੀਅ ਤਾ ਕੈ। ਸਾਧ ਸੰਗ ਭਈ ਜਨ ਮੁਕਤੀ, ਗਤ ਪਾਈ ਨਾਨਕ ਨਦਰ ਨਿਹਲੀਆ। ਮਾਰੂ ਮਹੱਲਾ ਪੰਜਵਾਂ। ਸਿਮਰਹੁ ਏਕ ਨਿਰੰਜਨ ਸੋ, ਜਾ ਤੇ ਬਿਰਥਾ ਜਾਤ ਨ ਕੋਊ। ਮਾਤ ਗਰਭ ਮਹਿ ਜਿਨ ਪ੍ਰਤਿਪਾਰਿਆ, ਜੀਉ ਪਿੰਡ ਦੇ ਸਾਜ ਸਵਾਰਿਆ। ਸੋਈ ਬਿਧਾਤਾ ਖਿਨ ਖਿਨ ਜਪੀਐ, ਜਿਸ ਸਿਮਰਤ ਔਗੁਣ ਸਭ ਢਕੀਐ। ਚਰਨ ਕਮਲ ਉਰ ਅੰਤਰ ਧਾਰਹੁ, ਵਿਖਿਆ ਮਨ ਤੇ ਜੀਉ ਧਾਰਹੁ। ਕਰਨ ਕਾਰਨ ਕਰਨ ਪਲਾਹ ਮਿਟਹਿ ਬਿਲ ਲਾਟਾ, ਜਪ ਗੋਬਿੰਦ ਭਰਮ ਭਉ ਫਾਟਾ। ਸਾਧ ਸੰਗ ਵਿਰਲਾ ਕੋ ਪਾਈ, ਨਾਨਕ ਤਾ ਕੈ ਬਲ ਬਲ ਜਾਈ। ਰਾਮ ਨਾਮ ਮਨ ਤਨ ਆਧਾਰਾ, ਜੋ ਸਿਮਰੈ ਤਿਸ ਕਾ ਨਿਸਤਾਰਾ। ਰਹਾਉ। ਮਿਥਿਆ ਵਸਤ ਸਤ ਕਰ ਮਾਨੀ, ਤਲਾਇਓ ਸਨ ਮੂੜ ਅਗਿਆਨੀ। ਕਾਮ ਕ੍ਰੋਧ ਲੋਭ ਮੋਹ ਲੋਭ ਮਦ ਮਾਤਾ, ਕੌਡੀ ਬਦਲੈ ਜਨਮ ਗਵਾਤਾ। ਆਪਣਾ ਛੋੜ ਪਰਾਇ ਰਾਤਾ, ਮਾਇਆ ਸਾਧ ਮਨ ਤਨ ਸੰਗ ਜਾਤਾ। ਤ੍ਰਿਸ਼ਨ ਨਾ ਬੂਝੈ ਕਰਤ ਕਲੋਲਾ, ਊਣੀ ਆਸ ਮਿਥਿਆ ਸਭ ਬੋਲਾ। ਆਵਤ ਇਕੇਲਾ ਜਾਤ ਇਕੇਲਾ, ਹਮ ਤੁਮ ਸੰਗ ਝੂਠੇ ਸਭ ਬੋਲਾ। ਪਾਏ ਠਗੌਰੀ ਆਪ ਭੁਲਾਇਓ, ਨਾਨਕ ਕਿਰਤ ਨ ਜਾਈ ਮਿਟਾਇਓ। ਪਸ ਪੰਖੀ ਭੂਤ ਅਰ ਪ੍ਰੀਤਾ, ਬਹੁ ਬਿਧ ਜੋਨੀ ਫਿਰਤ ਅਨੀਤਾ। ਜਹ ਜਾਨੋ ਤਹ ਰਹਿਨ ਨਾ ਪਾਵੈ, ਥਾਨ ਬਿਹੂਨ ਉਠ ਉਠ ਫਿਰ ਧਾਵੈ। ਮਨ ਤਨ ਬਸਨਾ ਬਹੁਤ ਬਿਸਥਾਰਾ, ਹਉਮੇਵ ਮੂਠੋ ਵਿਚਾਰਾ। ਅਨੇਕ ਦੋਖ ਅਰ ਬਹੁਤ ਸਜਾਈ, ਤਾ ਕੀ ਕੀਮਤ ਰਹਿ ਨ ਜਾਈ। ਪ੍ਰਭ ਬਿਸਰਤ ਨਰਕ ਮਹਿ ਪਾਇਆ, ਤਹ ਮਾਤ ਨ ਬੰਧ ਨਾ ਮੀਤ ਨ ਜਾਇਆ। ਜਿਸ ਕੋ ਹੋਤ ਕਿਰਪਾਲ ਸੁਆਮੀ, ਸੋ ਜਨ ਨਾਨਕ ਪਾਰ ਗਰਾਮੀ।
ਭ੍ਰਮਤ ਭ੍ਰਮਤ ਪ੍ਰਭ ਸਰਣੀ ਆਇਆ, ਦੀਨਾ ਨਾਥ ਜਗਤ ਪਿਤ ਮਾਇਆ। ਪ੍ਰਭ ਦੀਨ ਦਿਆਲ ਦੁਖ ਦਰਦ ਬਿਦਾਰਨ, ਜਿਸ ਭਾਵੈ ਤਿਸ ਹੀ ਨਿਸਥਾਰਨ। ਅੰਧ ਕੂਪ ਤੇ ਕਾਢਨਹਾਰਾ, ਪ੍ਰੇਮ ਭਗਤ ਹੋਵਤ ਨਿਸਤਾਰਾ। ਸਾਧੁ ਰੂਪ ਆਪਣਾ ਤਨ ਧਾਰੀਆ, ਮਹਾ ਅਗਨ ਤੇ ਆਗ ਉਬਾਰੀਆ। ਜਪ ਤਪ ਸੰਜਮ ਇਸ ਤੇ ਕਿਛ ਨਾਹੀ, ਆਦਿ ਅੰਤ ਪ੍ਰਭ ਅਗਮ ਅਗਾਹੀ। ਨਾਮ ਦੇਹਿ ਮੰਗੈ ਦਾਸ ਤੇਰਾ, ਹਰਿ ਜੀਵਨ ਪਦ ਨਾਨਕ ਪ੍ਰਭ ਮੇਰਾ। ਮਾਰੂ ਮਹੱਲਾ ਪੰਜਵਾਂ। ਕਤ ਕਉ ਡਹਕਾਵਹੁ ਲੋਗਾ, ਮੋਹਨ ਦੀਨ ਕਿਰਪਾਈ। ਐਸੀ ਜਾਨ ਪਾਈ ਸਰਨ ਸੂਰੋ ਗੁਰ ਦਾਤਾ, ਰਾਖੈ ਆਪ ਵਡਾਈ। ਰਹਾਉ। ਭਗਤਾ ਕਾ ਆਗਿਆਕਾਰੀ, ਸਦਾ ਸਦਾ ਸੁਖਦਾਈ। ਆਪਣੇ ਕਉ ਕਿਰਪਾ ਕਰੀਆ, ਇਕ ਨਾਮ ਧਿਆਈ। ਨਾਨਕ ਦੀਨ ਨਾਮ ਮੰਗੈ, ਦੁਤੀਆ ਭਰਮ ਚੁਕਾਈ। ਮਾਰੂ ਮਹੱਲਾ ਪੰਜਵਾਂ। ਮੇਰਾ ਠਾਕੁਰ ਅਤਿ ਭਾਰਾ, ਮੋਹਿ ਸੇਵਕ ਵਿਚਾਰਾ। ਮੋਹਨ ਲਾਲ ਮੇਰਾ ਪ੍ਰੀਤਮ ਮਨ ਪ੍ਰਾਨਾ, ਮੋ ਕਉ ਦੇਹੁ ਦਾਨਾ। ਰਹਾਉ। ਸਗਲੇ ਮੈਂ ਦੇਖੇ ਜੋਈ, ਬੀਜੋ ਅਵਰ ਨ ਕੋਈ। ਜੀਅਨ ਪ੍ਰਤਿਪਾਲ ਸਮਾਹੈ, ਹੋਸੀ ਆਈ। ਦਇਆ ਮੋਹਿ ਕੀਜੈ ਦੇਵਾ, ਨਾਨਕ ਲਾਗੋ ਸੇਵਾ। ਮਾਰੂ ਮਹੱਲਾ ਪੰਜਵਾਂ।